ਹਾਂਜੀ, ਇਸ ਵੀਡੀਓ ਦੇ ਵਿੱਚ ਅਸੀਂ ਯੋਜਨਾਵਾਂ ਤੇ ਨੀਤੀਆਂ ਦੀ ਗੱਲ ਕਰਾਂਗੇ ਜਿਹੜੀਆਂ ਦਸੰਬਰ ਨਵੰਬਰ ਦੇ ਵਿੱਚ, ਸਾਲ ਦੇ ਲਾਸਟ ਦੇ ਵਿੱਚ ਸਰਕਾਰ ਦੁਆਰਾ ਬਣਾਈਆਂ ਗਈਆਂ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਅਸੀਂ ਜੂਟ ਦੇ ਕਿਸਾਨਾਂ ਲਈ ਪਾਟ ਮਿੱਤਰੋ ਐਪ ਜਿਹੜੀ ਲਾਂਚ ਕੀਤੀ ਗਈ ਆ। ਟੈਕਸਟਾਈਲ ਮੰਤਰਾਲੇ ਨੇ ਜੂਟ ਦੇ ਕਿਸਾਨਾਂ ਨੂੰ ਘੱਟੋ ਘੱਟ ਸਮਰਥਨ ਮੁੱਲ ਐਮ ਐਸ ਪੀ ਅਤੇ ਖੇਤੀ ਵਿਗਿਆਨ ਬਾਰੇ ਮਹੱਤਵਪੂਰਨ ਜਾਣਕਾਰੀ ਪ੍ਰਦਾਨ ਕਰਨ ਲਈ ਇੱਕੀ ਦਸੰਬਰ ਨੂੰ ਮੋਬਾਈਲ ਐਪਲੀਕੇਸ਼ਨ ਪਾਟ ਮਿੱਤਰੋ ਲਾਂਚ ਕੀਤੀ ਹੈ। Jute Corporation of India J C I ਦੁਆਰਾ ਵਿਕਸਿਤ ਇਹ ਐਪ ਛੇ ਭਾਸ਼ਾਵਾਂ ਵਿੱਚ ਉਪਲਬਧ ਹੈ। ਐਪ ਨਵੀਨਤਮ ਖੇਤੀ ਅਭਿਆਸਾਂ, ਕਿਸਾਨ ਕੇਂਦਰਿਤ ਯੋਜਨਾਵਾਂ ਜਿਵੇਂ ਜੂਟ ਆਈ ਸੀ ਏ ਆਰ ਈ, ਮੌਸਮ ਦੀ ਭਵਿੱਖਬਾਣੀ, ਜੇ ਸੀ ਆਈ ਦੇ ਖਰੀਦ ਕੇਂਦਰਾਂ ਦੀ ਸਥਿਤੀ, ਖਰੀਦ ਨੀਤੀਆਂ ਆਦਿ ਬਾਰੇ ਪੂਰੀ ਜਾਣਕਾਰੀ ਪ੍ਰਦਾਨ ਕਰਦਾ। ਇਹ ਐਪ ਕਿਸਾਨਾਂ ਲਈ ਬਹੁਤ ਲਾਹੇਵੰਦ ਆ। ਇਸ ਐਪ ਰਾਹੀਂ ਕਿਸਾਨ ਜੇ ਸੀ ਆਈ ਨੂੰ ਵੇਚੇ ਗਏ ਕੱਚੇ ਜੂਟ ਲਈ ਉਹਨਾਂ ਦੇ ਭੁਗਤਾਨ ਦੀ ਸਥਿਤੀ ਨੂੰ ਵੀ ਟਰੈਕ ਕਰ ਸਕਣਗੇ। ਤਾਂ ਇਹ ਜਿਹੜੀ ਜੂਟ ਦੇ ਕਿਸਾਨਾਂ ਲਈ ਜਿਹੜੀ ਪਾਟ ਮਿੱਤਰੋ ਐਪ ਆ, ਇਹ ਲਾਂਚ ਕੀਤੀ ਗਈ ਹੈ ਦਸੰਬਰ ਦੇ ਵਿੱਚ। ਬਹੁਤ ਜ਼ਿਆਦਾ ਇਹ ਮਹੱਤਵਪੂਰਨ ਜਾਣਕਾਰੀ ਆ। ਫਿਰ ਐਮ ਐਸ ਐਮ ਈ ਸੈਕਟਰ ਲਈ ਤਿੰਨ ਨਵੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ। ਤਾਂ ਇਸ ਦੇ ਵਿੱਚ ਜਿਹੜਾ ਇਹ ਐਮ ਐਸ ਐਮ ਈ ਸਾਰੇ ਜਾਣਦੇ ਹੋ ਤੁਸੀਂ, ਸੂਖਮ, ਲਘੂ ਤੇ ਦਰਮਿਆਨੇ ਉਦਯੋਗ ਮੰਤਰਾਲੇ ਆ। ਇਸ ਨੇ Ramp Raising and Accelerating M S M E Productivity ਇਸ ਪ੍ਰੋਗਰਾਮ ਦੇ ਤਹਿਤ ਵਪਾਰ ਵਿੱਚ ਟਿਕਾਊ ਟੈਕਨੋਲੋਜੀ ਨੂੰ ਅਪਣਾਉਣ, ਆਰਥਿਕਤਾ ਨੂੰ ਉਤਸ਼ਾਹਿਤ ਕਰਨ ਤੇ ਦੇਰੀ ਨਾਲ ਭੁਗਤਾਨ ਦੇ ਮੁੱਦਿਆਂ ਨੂੰ ਹੱਲ ਕਰਨ ਲਈ ਵੀਹ ਦਸੰਬਰ ਨੂੰ ਤਿੰਨ ਨਵੀਆਂ ਸਕੀਮਾਂ ਸ਼ੁਰੂ ਕੀਤੀਆਂ। M S M E Green Investment and Financing for Transportation Scheme, M S M E Gift Scheme ਵਿਆਜ ਸਬਸਿਡੀ ਤੇ ਕ੍ਰੈਡਿਟ ਗਰੰਟੀ ਸਹਾਇਤਾ ਦੇ ਨਾਲ ਹਰੀ ਟੈਕਨੋਲੋਜੀ ਨੂੰ ਅਪਣਾਉਣ ਲਈ ਉੱਦਮ ਵਿੱਚ ਮਦਦ ਕਰੇਗੀ। M S M E Scheme for Promotion and Investment in Circular Economy, M S E S P I C E scheme circular ਆਰਥਿਕਤਾ ਦੇ ਪ੍ਰੋਜੈਕਟਾਂ ਦਾ ਸਮਰਥਨ ਕਰਨ ਵਾਲੀ ਸਰਕਾਰ ਦੀ ਪਹਿਲੀ ਯੋਜਨਾ ਹੈ, ਜੋ ਕ੍ਰੈਡਿਟ ਸਬਸਿਡੀ ਦੁਆਰਾ ਕੀਤੀ ਜਾਵੇਗੀ।
ਤੇ ਦੋ ਹਜ਼ਾਰ ਸੱਤਰ ਤੱਕ ਜ਼ੀਰੋ ਨਿਕਾਸ ਵੱਲ ਐਮਐਸਐਮਈ ਸੈਕਟਰ ਨੂੰ ਸਮਰਥਨ ਦੇਵੇਗੀ। ਫਿਰ ਹੈ M S M E scheme on online dispute resolution for delayed payments। Micro ਤੇ ਛੋਟੇ ਉਦਯੋਗਾਂ ਲਈ ਦੇਰੀ ਨਾਲ ਭੁਗਤਾਨ ਦੇ ਮੁੱਦਿਆਂ ਨੂੰ ਹੱਲ ਕਰਨ ਲਈ ਆਧੁਨਿਕ I T ਖੇਤਰ ਦੀ ਮਦਦ ਨਾਲ ਤੇ ਏ ਆਈ ਨੂੰ ਨਾਲ ਕਾਨੂੰਨੀ ਸਹਾਇਤਾ ਨੂੰ ਜੋੜਨ ਲਈ ਆਪਣੀ ਕਿਸਮ ਦੀ ਪਹਿਲੀ ਸਕੀਮ ਆ। ਇਸ ਤੋਂ ਇਲਾਵਾ ਮੰਤਰਾਲੇ ਦੀ ਜ਼ੈਡ ਸਕੀਮ, ਜਿਸ ਦਾ ਉਦੇਸ਼ ਵਾਤਾਵਰਨ ਤੇ ਕਿਸੇ ਵੀ ਮਾੜੇ ਪ੍ਰਭਾਵ ਤੋਂ ਬਿਨਾਂ ਨਿਰਮਾਣ ਨੂੰ ਉਤਸ਼ਾਹਿਤ ਕਰਨਾ ਹੈ, ਇਸ ਨੂੰ ਔਰਤਾਂ ਦੀ ਅਗਵਾਈ ਵਾਲੇ ਐਮਐਸਐਮਈਜ਼ ਲਈ ਪੂਰੀ ਤਰ੍ਹਾਂ ਮੁਫਤ ਕਰ ਦਿੱਤਾ ਗਿਆ ਹੈ। ਤਾਂ ਇਹ ਸਕੀਮਾਂ ਨੇ ਜਿਹੜੀਆਂ ਲਾਂਚ ਕੀਤੀਆਂ ਗਈਆਂ ਨੇ ਗੌਰਮੈਂਟ ਵੱਲੋਂ ਐਮਐਸਐਮਈ ਦੇ ਖੇਤਰ ਦੇ ਵਿੱਚ। ਅੱਗੇ ਗੱਲ ਕਰਾਂਗੇ ਅਸੀਂ ਸੱਤ ਸੌ ਚਾਲੀ ਨਵੇਂ ਏਕਲਵਯ ਸਕੂਲ ਇਹ ਖੋਲ੍ਹਣ ਦੀ ਯੋਜਨਾ ਬਣਾਈ ਗਈ ਹੈ। ਕਬਾਇਲੀ ਵਿਦਿਆਰਥੀਆਂ ਦੇ ਵਿਕਾਸ ਲਈ ਦੇਸ਼ ਭਰ ਦੇ ਵਿੱਚ ਸੱਤ ਸੌ ਚਾਲੀ ਜਿਹੜੇ ਏਕਲਵਯ ਮਾਡਲ ਰਿਹਾਇਸ਼ੀ ਸਕੂਲ ਨੇ, ਈ ਐਮ ਆਰ ਐਸ, ਸਥਾਪਿਤ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਹ ਸਕੂਲ ਛੇਵੀਂ ਤੋਂ ਬਾਰ੍ਹਵੀਂ ਤੱਕ ਜਮਾਤ ਦੇ ਆਦੀਵਾਸੀ ਵਿਦਿਆਰਥੀਆਂ ਨੂੰ ਮੁਫਤ ਸਿੱਖਿਆ, ਹੋਸਟਲ ਦੀ ਸਹਾਇਤਾ ਪ੍ਰਦਾਨ ਕਰਨਗੇ। ਵਰਤਮਾਨ ਵਿੱਚ ਦੇਸ਼ ਵਿੱਚ ਚਾਰ ਸੌ ਇੱਕ ਜਿਹੜੇ M E M R S ਕਾਰਜਸ਼ੀਲ ਨੇ, ਚੱਲ ਰਹੇ ਨੇ ਸਹੀ ਢੰਗ ਨਾਲ। ਈ ਐਮ ਆਰ ਐਸ ਸਾਲ ਉੱਨੀ ਸੌ ਸਤਾਨਵੇਂ ਸਤਾਨਵੇਂ ਅਠਾਨਵੇਂ ਵਿੱਚ ਦੂਰ ਦੁਰਾਡੇ ਦੇ ਖੇਤਰਾਂ ਵਿੱਚ ਅਨੁਸੂਚਿਤ ਜਨਜਾਤੀ ਦੇ ਬੱਚਿਆਂ ਨੂੰ ਮਿਆਰੀ ਸਿੱਖਿਆ ਪ੍ਰਦਾਨ ਕਰਨ ਲਈ ਸ਼ੁਰੂ ਕੀਤਾ ਗਿਆ ਸੀ, ਜੋ ਉਹ ਉੱਚ ਤੇ ਪੇਸ਼ੇਵਰ ਵਿੱਦਿਅਕ ਕੋਰਸਾਂ ਦੇ ਮੌਕਿਆਂ ਦਾ ਲਾਭ ਉਠਾ ਸਕਣ ਤੇ ਵੱਖ-ਵੱਖ ਖੇਤਰਾਂ ਵਿੱਚ ਰੁਜ਼ਗਾਰ ਪ੍ਰਾਪਤ ਕਰ ਸਕਣ। ਤਾਂ ਇਹ ਈ ਐਮ ਆਰ ਐਸ ਘੱਟੋ ਘੱਟ ਵੀਹ ਹਜ਼ਾਰ ਐਸ ਟੀ ਨਿਵਾਸੀਆਂ ਤੇ ਪੰਜਾਹ ਪਰਸੈਂਟ ਤੋਂ ਵੱਧ ਆਦੀਵਾਸੀ ਆਬਾਦੀ ਵਾਲੇ ਹਰੇਕ ਬਲਾਕ ਵਿੱਚ ਖੋਲ੍ਹੇ ਗਏ ਨੇ। ਹਰੇਕ ਸਕੂਲ ਜਿਹੜਾ ਹੈ ਉਸ ਦੇ ਵਿੱਚ ਚਾਰ ਸੌ ਅੱਸੀ ਵਿਦਿਆਰਥੀਆਂ ਦੀ ਸਮਰੱਥਾ ਹੈ, ਜੋ ਨਾ ਸਿਰਫ ਅਕਾਦਮਿਕ ਸਿੱਖਿਆ 'ਤੇ ਧਿਆਨ ਕੇਂਦਰਿਤ ਕਰਦੀ ਹੈ, ਸਗੋਂ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ 'ਤੇ ਵੀ ਧਿਆਨ ਦਿੰਦੀ ਹੈ। ਅੱਗੇ ਹੈਗਾ ਜੀ ਭੂ ਵਿਗਿਆਨ ਡਾਟਾ ਰਿਪੋਜ਼ਿਟਰੀ। ਖਾਨ ਮੰਤਰਾਲੇ ਨੇ ਉੱਨੀ ਦਸੰਬਰ ਨੂੰ ਭਾਰਤ ਦੇ ਨੈਸ਼ਨਲ ਭੂ ਵਿਗਿਆਨ ਡਾਟਾ ਰਿਪੋਜ਼ਿਟਰੀ ਪੋਰਟਲ ਨੂੰ ਇੱਕ ਵਿਆਪਕ ਆਨਲਾਈਨ ਪਲੇਟਫਾਰਮ ਵਜੋਂ ਲਾਂਚ ਕੀਤਾ ਹੈ, ਜੋ ਦੇਸ਼ ਭਰ ਦੇ ਭੂ ਸਥਾਨਕ ਜਾਣਕਾਰੀ ਤੱਕ ਪਹੁੰਚ ਪ੍ਰਦਾਨ ਕਰੇਗਾ। ਐਨ ਜੀ ਡੀ ਆਰ ਪੋਰਟਲ ਦੇਸ਼ ਦੇ ਬੱਤੀ ਲੱਖ ਵਰਗ ਕਿਲੋਮੀਟਰ ਦੇ ਕੁੱਲ ਖੇਤਰ ਦੇ ਵੀਹ ਲੱਖ ਵਰਗ ਕਿਲੋਮੀਟਰ ਦੇ ਹਰ ਵਰਗ ਕਿਲੋਮੀਟਰ ਦਾ ਵਿਸਤ੍ਰਿਤ ਭੂ ਸਥਾਨਕ ਡਾਟਾ ਪ੍ਰਦਾਨ ਕਰਦਾ ਹੈ। ਇਸ ਤੋਂ ਇਲਾਵਾ ਪੋਰਟਲ 'ਤੇ ਲਗਭਗ ਵੀਹ ਲੱਖ ਵਰਗ ਕਿਲੋਮੀਟਰ ਦਾ ਸਮੁੰਦਰੀ ਕਿਨਾਰੇ ਦੇ ਲਵੇ ਖੋਜ ਸੰਬੰਧੀ ਜਾਣਕਾਰੀ ਵੀ ਉਪਲਬਧ ਹੈ।
Geological Survey of India ਦੇ ਭਾਸਕ Bhaskar Chakia Institute of Space Applications and Geoinformatics, Gandhinagar ਦੀ ਅਗਵਾਈ ਵਿੱਚ N G D E R portal ਮਹੱਤਵਪੂਰਨ ਭੂ ਵਿਗਿਆਨ ਡਾਟਾ ਨੂੰ ਜਨਤਕ ਡੋਮੇਨ ਵਿੱਚ ਰੱਖ ਕੇ ਇਸ ਦਾ ਲੋਕਤੰਤਰੀਕਰਨ ਕਰੇਗਾ, ਤਾਂ ਜੋ ਸਿੱਖਿਆ ਤਾਂ ਜੋ ਸਾਰਿਆਂ ਲਈ ਮੁਫਤ ਜਾਣਕਾਰੀ ਤੱਕ ਪਹੁੰਚ ਨੂੰ ਸਮਰੱਥ ਬਣਾਇਆ ਜਾ ਸਕੇ। ਇਹ ਭਾਰਤ ਵਿੱਚ ਮੌਜੂਦਾ ਖਣਿਜਾਂ ਵਿੱਚ ਸਵੈ ਨਿਰਭਰ ਬਣਨ ਲਈ ਖਣਿਜ ਖੋਜ ਪ੍ਰੋਜੈਕਟਾਂ ਦੇ ਅੰਕੜੇ ਇਕੱਠੇ ਕਰਕੇ ਖੋਜ ਕਰਨ ਦੀ ਸਹੂਲਤ ਵੀ ਦੇਵੇਗਾ। ਤਾਂ ਇਹ ਸੀਗੀਆਂ ਕੁਛ ਇੱਕ ਜ਼ਰੂਰੀ ਜਿਹੜੀਆਂ ਜਾਣਕਾਰੀ ਤੁਸੀਂ ਤੁਹਾਨੂੰ ਮਿਲਣੀ ਚਾਹੀਦੀ ਆ ਦੇਸ਼ ਦੀਆਂ ਯੋਜਨਾਵਾਂ ਅਤੇ ਰਣਨੀਤੀਆਂ ਬਾਰੇ, ਜਿਹੜੀਆਂ ਪਿਛਲੇ ਸਾਲ ਦੀਆਂ ਐਕਟੀਵਿਟੀਜ਼ ਰਹੀਆਂ ਨੇ। ਇਹਨਾਂ ਨੂੰ ਅੱਗੇ ਕੰਟੀਨਿਊ ਕਰਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ, ਤਾਂ ਬਣੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਫਿਰ ਨੈਕਸਟ ਟੌਪਿਕ। ਓਕੇ।